ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਜੁੜ ਚੁੱਕੇ ਹੋ ਚੈਨਲ Weather Updates Today ਦੇ YouTube channel ਦੇ ਨਾਲ। ਮੌਸਮ ਦੀ ਜਾਣਕਾਰੀ, ਦੀਵਾਲੀ ਤੱਕ ਪੰਜਾਬ ਦਾ ਮੌਸਮ ਕਿਵੇਂ ਦਾ ਰਹੇਗਾ, ਕਿਉਂਕਿ ਕਾਫੀ ਕਿਸਾਨ ਵੀਰਾਂ ਦੇ ਵੀ ਕੁਐਸਚਨ ਆ ਰਹੇ ਸਨ, ਕਾਫੀ ਦਰਸ਼ਕ ਵੀਰ ਵੀ ਲਗਾਤਾਰ ਪੁੱਛ ਰਹੇ ਨੇ ਕਿ ਸਾਨੂੰ ਦੀਵਾਲੀ ਤੱਕ ਦਾ ਮੌਸਮ ਦੱਸੋ, ਕਿਉਂਕਿ ਹਰੇਕ ਨੇ ਆਪਣੀ ਆਪਣੀ ਸੈਟਿੰਗ ਕਰਨੀ ਹੈ, ਕਿਸੇ ਨੇ ਫਸਲ ਬੀਜਣੀ ਹੈ, ਕਿਸੇ ਨੇ ਦੁਕਾਨਾਂ ਲਾਉਣੀਆਂ ਨੇ, ਅਤੇ ਕਈ ਵੀਰ ਭੈਣ ਭਰਾ ਜਿਹੜੇ ਨੇ ਉਹ ਲਗਾਤਾਰ ਅਪਡੇਟ ਮੰਗ ਰਹੇ ਸੀ ਕਿ ਤਾਪਮਾਨ ਕਿਵੇਂ ਦਾ ਰਹੇਗਾ, ਕੋਈ ਮੀਂਹ ਦੀ ਸੰਭਾਵਨਾ ਹੈ ਜਾਂ ਨਹੀਂ, ਗਰਮੀ ਵੱਧ ਸਕਦੀ ਹੈ ਜਾਂ ਨਹੀਂ, ਕੀ ਹਾਲਾਤ ਰਹਿਣਗੇ। ਇਹ ਸਾਰੀ ਅਪਡੇਟ ਜਿਹੜੀ ਹੈ ਤੁਹਾਨੂੰ ਇਸ ਵੀਡੀਓ ਵਿੱਚ ਆਪਾਂ ਸਾਂਝੀ ਕਰਾਂਗੇ। ਸਭ ਤੋਂ ਪਹਿਲਾਂ ਅਗਰ ਗੱਲ ਕੀਤੀ ਜਾਵੇ ਤਾਜ਼ਾ ਸੈਟਲਾਈਟ ਇਮੇਜ ਦੀ, ਤਾਂ ਸੈਟਲਾਈਟ ਇਮੇਜ ਤੋਂ ਬਹੁਤ ਹੱਦ ਤੱਕ ਕਲੀਅਰ ਹੋ ਰਿਹਾ ਹੈ ਕਿ ਪੰਜਾਬ ਦਾ ਮੌਸਮ ਸਾਫ਼ ਹੈ, ਕੋਈ ਤਕੜੀ ਕਾਰਵਾਈ ਫਿਲਹਾਲ ਦਿਖਾਈ ਨਹੀਂ ਦੇ ਰਹੀ। ਪੱਛਮੀ ਹਵਾ ਲਗਾਤਾਰ ਚੱਲ ਰਹੀ ਹੈ, ਪੂਰਬ ਦੀ ਹਵਾ ਦੀ ਵੀ ਐਂਟਰੀ ਹੋਈ ਸੀ 15 ਤਰੀਕ ਦੇ ਨੇੜੇ ਤੇੜੇ, ਅਤੇ ਇਸ 15 ਤਰੀਕ ਵਾਲੀ ਜਿਹੜੀ ਪੂਰਬ ਦੀ ਹਵਾ ਆਈ ਹੈ, ਇਹਦੇ ਨਾਲ ਥੋੜ੍ਹੀ ਜਿਹੀ ਗਰਮੈਸ਼ ਵੀ ਦੁਪਹਿਰ ਦੇ ਸਮੇਂ ਦੇਖਣ ਨੂੰ ਮਿਲ ਸਕਦੀ ਹੈ, ਪਰ 15, 16, 17 ਤਰੀਕ ਤੱਕ ਜਿਹੜੀ ਹੈ ਇਹ ਥੋੜ੍ਹੀ ਜਿਹੀ ਹਵਾ ਜਿਹੜੀ ਘਟਦੀ ਹੋਈ ਦਿਖਾਈ ਦੇਵੇਗੀ, ਮੁੜ ਤੋਂ ਪੱਛਮੀ ਹਵਾ ਦਾ ਜ਼ੋਰ ਦੇਖਣ ਨੂੰ ਮਿਲੇਗਾ। ਤੁਹਾਡੇ ਇਲਾਕੇ ਵਿੱਚ ਮੌਸਮ ਦੇ ਕੀ ਹਾਲਾਤ ਨੇ, ਤੁਸੀਂ ਪੰਜਾਬ ਦੇ ਕਿਹੜੇ ਇਲਾਕੇ ਤੋਂ ਬਿਲੋਂਗ ਕਰਦੇ ਹੋ, ਕਮੈਂਟ ਕਰਕੇ ਦੱਸ ਸਕਦੇ ਹੋ ਜੀ। ਅਗਰ ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਤਾਂ ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਵੀ ਕਰੋ ਤਾਂ ਜੋ ਮੌਸਮ ਦੀ ਕੋਈ ਵੀ ਜਾਣਕਾਰੀ ਤੁਹਾਡੇ ਵੱਲੋਂ ਮਿਸ ਨਾ ਹੋ ਸਕੇ। ਅਗਰ ਗੱਲ ਕੀਤੀ ਜਾਵੇ ਤਾਂ ਆਉਂਦੇ ਦਿਨਾਂ ਦੇ ਹਾਲਾਤਾਂ ਦੀ, ਤਾਂ ਆਲਮੋਸਟ ਜਿਹੜਾ ਮੌਸਮ ਹੈ ਉਹ ਬੱਦਲਵਾਈ ਦਾ ਦੇਖਣ ਨੂੰ ਮਿਲ ਸਕਦਾ ਸਾਨੂੰ ਹੁਸ਼ਿਆਰਪੁਰ, ਨਵਾਂਸ਼ਹਿਰ, ਰੂਪਨਗਰ, ਮੋਹਾਲੀ, ਇਹਨਾਂ ਇਲਾਕਿਆਂ ਦੇ ਵਿੱਚ 17, 18 ਤਰੀਕ ਨੂੰ ਬੱਦਲਵਾਈ ਥੋੜ੍ਹੀ ਬਹੁਤੀ ਦੇਖਣ ਨੂੰ ਮਿਲ ਸਕਦੀ ਹੈ, ਪਰ ਬਾਕੀ ਪੰਜਾਬ ਦੇ ਵਿੱਚ ਮੌਸਮ ਕੜਾਕੇ ਦੀ ਧੁੱਪ ਵਾਲਾ ਹੀ ਬਣਿਆ ਹੋਇਆ ਦਿਖਾਈ ਦੇਵੇਗਾ। ਅਕਸਰ ਅਕਤੂਬਰ ਮਹੀਨੇ ਵਿੱਚ ਜਿਵੇਂ ਦਾ ਮਾਹੌਲ ਹੁੰਦਾ ਹੈ, ਉਵੇਂ ਦਾ ਹੀ ਮਾਹੌਲ ਬਣਿਆ ਹੋਇਆ ਹੈ ਜੀ। ਪਰ ਥੋੜ੍ਹੀ ਜਿਹੀ ਜਿਹੜੀ ਠੰਡ ਹੈ ਉਹ ਰਾਤ ਦੇ ਸਮੇਂ ਜੋ ਵਧੀ ਸੀ, ਉਹ ਕਿਤੇ ਨਾ ਕਿਤੇ ਹੁਣ ਘਟਦੀ ਹੋਈ ਦਿਖਾਈ ਦੇ ਰਹੀ ਹੈ। ਪਿਛਲੇ 2 ਦਿਨਾਂ ਤੋਂ ਜਿਹੜੀ ਠੰਡ ਹੈ ਉਹ ਰਾਤ ਵਾਲੀ, ਉਹ 1 ਤੋਂ 2 ਡਿਗਰੀ ਤਾਪਮਾਨ ਘਟਿਆ ਹੈ, ਯਾਨੀ ਕਿ ਐਵਰੇਜ ਠੰਡ ਜੋ 16, 17, 18 ਡਿਗਰੀ 'ਤੇ ਚੱਲ ਰਹੀ ਸੀ, ਉਹ 20, 21 ਡਿਗਰੀ 'ਤੇ ਪਹੁੰਚੀ ਹੋਈ ਹੈ, ਕਿਉਂਕਿ ਪੂਰਬ ਦੀ ਹਵਾ ਦੀ ਵਾਪਸੀ ਹੋਈ ਹੈ। ਥੋੜ੍ਹਾ ਜਿਹਾ ਹਵਾ ਦੇ ਵਿੱਚ ਗੰਧਲਾਪਨ ਵੀ ਦੇਖਣ ਨੂੰ ਮਿਲ ਰਿਹਾ। ਐਵਰੇਜ ਅਗਰ ਗੱਲ ਕੀਤੀ ਜਾਵੇ ਤਾਂ ਹਵਾ ਦੀ ਗਤੀ ਜਿਹੜੀ ਚੱਲਣ ਵਾਲੀ ਆਉਂਦੇ ਦਿਨਾਂ ਦੇ ਵਿੱਚ, ਉਹ 19, 20 ਤਰੀਕ ਨੂੰ ਥੋੜ੍ਹੀ ਜਿਹੀ ਤੇਜ਼ ਹਵਾ ਚੱਲ ਸਕਦੀ ਹੈ ਪੱਛਮ ਵੱਲ ਤੋਂ, ਜਿਸ ਦੇ ਨਾਲ ਥੋੜ੍ਹਾ ਜਿਹਾ ਠੰਡ ਦਾ ਮਾਹੌਲ ਵੀ ਜ਼ਿਆਦਾ ਬਣੇਗਾ ਅਤੇ ਥੋੜ੍ਹੇ ਬਹੁਤੇ ਹਾਲਾਤ ਜਿਹੜੇ ਨੋਰਮਲ ਠੰਡ ਦੇ ਦਿਨ ਦੇ ਵੇਲੇ ਵੀ ਹੈ ਉਹ ਜ਼ਿਆਦਾ ਬਣਦੇ ਹੋਏ ਦਿਖਾਈ ਦੇਣਗੇ। ਰਾਤ ਨੂੰ ਤਾਂ ਚਲੋ ਬੇਸ਼ੱਕ ਠੰਡ ਵਧਣੀ ਵਧਣੀ ਹੈ, ਪਰ ਜਿਹੜਾ ਹੁਣ ਲਗਾਤਾਰ ਧੁੱਪ ਪੈਣ ਦੇ ਕਾਰਨ ਜਿਹੜਾ ਤਾਪਮਾਨ ਦਿਨ ਦਾ ਹੈ ਉਹ 28, 29 ਡਿਗਰੀ ਤੱਕ ਬਣਿਆ ਰਹੇਗਾ। ਰਾਤ ਦਾ ਤਾਪਮਾਨ 17, 18, 19, 20 ਡਿਗਰੀ ਦੇ ਵਿੱਚ ਬਣਿਆ ਰਹੇਗਾ। ਵਾਰ-ਵਾਰ ਬੇਨਤੀ ਹੈ ਕਿਸਾਨਾਂ ਨੂੰ, ਹਲੇ ਕਣਕ ਬੀਜਣ ਦੀ ਕਾਹਲੀ ਨਾ ਕਰੋ। ਕਈ ਮੇਰੇ ਕਿਸਾਨ ਵੀਰ ਹਲੇ ਵੀ ਮੈਨੂੰ ਕੁਐਸਚਨ ਪੁੱਛ ਰਹੇ ਸਨ ਕਿ ਕਣਕ ਬੀਜਣ ਲਈ ਸਹੀ ਸਮਾਂ ਹੈ ਜਾਂ ਨਹੀਂ, ਤਾਂ ਫਿਲਹਾਲ ਰੁਕ ਜਾਓ, ਕਿਉਂਕਿ ਦਿਨ ਅਤੇ ਰਾਤ ਦੇ ਟੈਂਪਰੇਚਰ ਦੇ ਵਿੱਚ ਬਹੁਤ ਜ਼ਿਆਦਾ ਫਰਕ ਹੈ ਹਲੇ ਵੀ, ਜਿਸ ਦੇ ਕਾਰਨ ਤੁਹਾਡਾ ਨੁਕਸਾਨ ਹੋ ਸਕਦਾ। ਪਹਿਲਾਂ ਵੀ ਪੁਰਾਣੀ ਵੀਡੀਓ ਵਿੱਚ ਵੀ ਤੁਹਾਨੂੰ ਦੱਸਿਆ ਸੀ ਕਿ ਜ਼ਿਆਦਾ ਹਜੇ ਕੋਈ ਇੰਨੀ ਜ਼ਿਆਦਾ ਕਾਹਲੀ ਨਾ ਕਰੋ, ਹਜੇ ਬਹੁਤ ਜ਼ਿਆਦਾ ਸਮਾਂ ਨਹੀਂ ਬੀਤਿਆ। ਜਿਹੜੀ ਇਸ ਵਾਰ ਠੰਡ ਹੈ ਜਿਹੜੀ ਉਹ ਜ਼ਿਆਦਾ ਪੈਣ ਦੀ ਉਮੀਦ ਹੈ, ਜਿਸ ਦੇ ਕਾਰਨ ਅਗਰ ਤੁਸੀਂ ਅਗੇਤੀ ਕਣਕ ਬੀਜਦੇ ਹੋ ਤਾਂ ਨੁਕਸਾਨ ਤੁਹਾਡਾ ਹੋ ਸਕਦਾ ਹੈ। ਬਾਕੀ ਇਸ ਤੋਂ ਇਲਾਵਾ ਕੋਈ ਹੋਰ ਅਪਡੇਟ ਆਵੇਗੀ ਤਾਂ ਉਹ ਵੀਡੀਓ ਲੈ ਕੇ ਜਲਦ ਹਾਜ਼ਰ ਹੋਵਾਂਗੇ। ਬਣੇ ਰਹੋ ਚੈਨਲ ਦੇ ਉੱਪਰ। ਧੰਨਵਾਦ ਸਾਰੇ ਦਰਸ਼ਕ ਵੀਰਾਂ ਦਾ। ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰਕੇ ਜਾਇਓ ਜੀ। ਮਿਲਦੇ ਅਗਲੀ ਵੀਡੀਓ ਵਿੱਚ।